ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਸ਼ੇਅਰ ਕਰ ਦਿਓ। ਦੁਬਾਰਾ ਫੇਰ ਪ੍ਰਸ਼ਾਸਨ ਜਿਹੜਾ ਫੇਰ ਧੱਕੇਸ਼ਾਹੀ ਦੇ ਨਾਲ, ਤੁਸੀਂ ਦੇਖ ਰਹੇ ਹੋ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਵੱਖ-ਵੱਖ ਜਥੇਬੰਦੀਆਂ ਦੇ ਝੰਡੇ ਲੱਭਣਗੇ, ਜਿਸ ਦਾ ਵਿਰੋਧ ਕਰਨ ਲਈ ਪੋਕਲੈਨ ਦੇ ਅੱਗੇ ਹੋ ਗਏ ਆ। ਜਿਹੜਾ ਪ੍ਰਸ਼ਾਸਨ ਆ ਧੱਕੇਸ਼ਾਹੀ ਤੇ ਉਤਰ ਆਇਆ, ਜ਼ਿਲ੍ਹਾ ਗੁਰਦਾਸਪੁਰ, ਪਿੰਡ ਚੀਮਾ ਖੁੱਡੀ। ਤੇ ਵੀਡੀਓ ਨੂੰ ਭਾਈ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਦੇ ਰਹੋ, ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਨੂੰ। ਆਹ ਚੀਮਾ ਖੁੱਡੀ ਦੀਆਂ ਲਾਈਵ ਤਸਵੀਰਾਂ, ਜਿਹੜਾ ਭਗਵੰਤ ਮਾਨ ਸਰਕਾਰ, ਮੋਦੀ ਸਰਕਾਰ ਦੇ ਸ਼ਹਿ ਤੇ ਕਿਸਾਨਾਂ ਨਾਲ ਜਿਹੜਾ ਗੁੰਡਾਗਰਦੀ ਕਰਨ ਤੇ ਉਤਰਿਆ। ਜਿਹੜਾ ਵੀ ਲਾਈਵ ਨਾਲ ਜੁੜ ਗਿਆ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜ਼ਿਲ੍ਹਾ ਗੁਰਦਾਸਪੁਰ, ਪਿੰਡ ਚੀਮਾ ਖੁੱਡੀ, ਸ਼ਹੀਦ ਭਾਈ ਜਗਰਾਜ ਸਿੰਘ ਦੀ ਜਿਹੜੀ ਕੋਠੀ ਲਾਗੇ ਜ਼ਮੀਨ ਆਉਂਦੀ ਆ, ਉਹਦੇ ਵਿੱਚ ਦੁਬਾਰਾ ਪ੍ਰਸ਼ਾਸਨ ਆ ਗਿਆ। ਭਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅਸੀਂ ਦੂਰ ਹੋ ਕੇ ਲਾਈਵ ਕਰ ਰਹੇ ਹਾਂ, ਕਿਉਂਕਿ ਪ੍ਰਸ਼ਾਸਨ ਦਾ ਕੰਮ ਹੁੰਦਾ ਵਾ ਜਦੋਂ ਕਵਰ ਕਰਦੇ ਇਹਨੂੰ ਰੋਕਣਾ, ਇਸ ਕਰਕੇ ਥੋੜ੍ਹਾ ਜਿਹਾ ਦੂਰ ਆ। ਕਿਸਾਨ ਨਾਅਰੇਬਾਜ਼ੀ ਵੀ ਕਰਨੀ ਸ਼ੁਰੂ ਕਰ ਦਿੱਤੀ ਆ। ਪੋਕਲੈਨ ਇੱਕ ਵਾਰ ਫੇਰ ਦੁਬਾਰਾ ਸਟਾਰਟ ਕੀਤੀ ਗਈ ਆ। ਪੋਕਲੈਨ ਫੇਰ ਦੁਬਾਰਾ ਸਟਾਰਟ ਕੀਤੀ ਗਈ ਆ। ਸੜਕ ਤੇ ਵੀ ਚਲੇ ਗਏ ਆ, ਰਸਤੇ ਸਾਰੇ ਬੰਦ ਕਰ ਦਿੱਤੇ ਆ। ਹੁਣ ਸਰਕਾਰ ਜਿਹੜੀ ਕੀ ਕਰਨਾ ਚਾਹੁੰਦੀ ਆ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਗਰੁੱਪਾਂ ਦੇ ਵਿੱਚ। ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਜਿਹੜਾ ਪ੍ਰਸ਼ਾਸਨ ਦੀ, ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਹੋਈ, ਹੁਣ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਿਹੜੀ ਆ ਗੁੰਡਾਗਰਦੀ ਤੁਹਾਨੂੰ ਵੇਖਣ ਨੂੰ ਮਿਲ ਰਹੀ ਆ ਪ੍ਰਸ਼ਾਸਨ ਦੀ। ਵੀਡੀਓ ਨੂੰ ਭਾਈ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਦੇ ਰਹੋ। ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਤੁਹਾਨੂੰ ਲਾਈਵ ਤਸਵੀਰਾਂ ਵਿਖਾ ਰਹੇ ਹਾਂ। ਜਿੰਨੀਆਂ ਵੀ ਇੱਥੇ ਪੰਜਾਬ ਦੀਆਂ ਜਥੇਬੰਦੀਆਂ ਵਿੱਚ ਹਿੱਸਾ ਲੈ ਰਹੀਆਂ, ਵੱਖ-ਵੱਖ ਕਿਸਾਨਾਂ ਦੇ, ਕਿਸਾਨ ਜਥੇਬੰਦੀਆਂ ਦੇ ਝੰਡੇ ਜਿਹੜੀ ਪੋਕਲੈਨ ਨੂੰ ਡੱਕਣਗੇ। ਦੁਬਾਰਾ ਪ੍ਰਸ਼ਾਸਨ ਜੇ ਕੋਈ ਹਰਕਤ ਕਰਦਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਓ ਭਾਈ। ਵੀਡੀਓ ਨੂੰ ਤੁਹਾਨੂੰ ਜ਼ੂਮ ਕਰਕੇ ਸਾਰਾ ਕੁਝ ਵਿਖਾਵਾਂਗੇ, ਦੂਰ ਆ ਥੋੜ੍ਹਾ ਜਿਹਾ, ਅਸੀਂ ਕਵਰ ਕਰ ਰਹੇ ਹਾਂ ਤੇ ਵੀਡੀਓ ਨੂੰ ਸ਼ੇਅਰ ਕਰੀ ਜਾਓ। ਪਿੰਡ ਚੀਮਾ ਖੁੱਡੀ ਤੋਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ ਜੀ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜੁਝਾਰੂ ਯੋਧੇ ਬਹੁਤ ਵੱਡੀ ਤਾਦਾਦ ਦੇ ਵਿੱਚ ਲੜ ਰਹੇ ਆ, ਲੜਨਗੇ, ਭਿੜਨਗੇ। ਅੱਜ ਮਤਾ ਪਾ ਕੇ ਆਏ ਸੀ ਕਿ ਅੱਜ ਸ਼ਹੀਦੀਆਂ ਮਰ ਜੀਵਰੇ ਆਏ, ਜਿਹੜੇ ਮਰ ਜੀਵਰੇ ਜਥੇ ਆਏ, ਉਹ ਲੜਨ ਵਾਲੇ ਆ, ਜਿਨ੍ਹਾਂ ਸ਼ੰਭੂ ਬਾਰਡਰ ਤੇ ਕੇਂਦਰ ਦੀ ਸਰਕਾਰ ਤੇ ਦਿੱਲੀ ਦੀ ਪੁਲਿਸ ਦੇ ਫੋਰਸਾਂ ਦੇ ਨਾਲ ਵਰਦੇ ਧੂੰਏਂ ਦੇ ਵਿੱਚ ਬੰਬਬਾਰੀ ਹੁੰਦੀ ਰਹੀ, ਉੱਤੇ ਕਰਦੇ ਰਹੇ ਆ। ਭਾਈ, ਵੀਡੀਓ ਨੂੰ ਕਰ ਦਿਓ ਸ਼ੇਅਰ। ਜ਼ਿਲ੍ਹਾ ਗੁਰਦਾਸਪੁਰ, ਪਿੰਡ ਚੀਮਾ ਖੁੱਡੀ ਦੇ ਵਿੱਚ ਪ੍ਰਸ਼ਾਸਨ ਦੀ ਧੱਕੇਸ਼ਾਹੀ ਚੱਲਦੀ ਸ਼ੁਰੂ ਹੋ ਗਈ ਆ। ਮਨੇਰੇ 5 ਵਜੇ ਤੋਂ ਫੋਰਸਾਂ ਲੱਗੀਆਂ ਸੀ, ਕਿਸਾਨ ਮਜ਼ਦੂਰ ਵੀ ਇਕੱਠੇ ਹੋ ਗਏ ਸੀ। ਕੀ ਹੁੰਦਾ ਵਾ, ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਤਕੜੇ ਹੋ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਪੇਜ ਦੇ ਨਾਲ ਬਣੇ ਰਹੋ, ਵੱਧ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਕਰਦੇ ਰਹੋ। ਲਾਈਵ ਤੁਹਾਨੂੰ ਕੱਟ ਕੱਟ ਕੇ ਵਿਖਾਵਾਂਗੇ, ਲਗਾਤਾਰ ਇੰਨੀ ਲਾਈਵ ਨਹੀਂ ਚੱਲਣੀ। ਵੇਖ ਲਿਓ ਜੀ, ਸਾਡੀਆਂ ਕਿਸਾਨ ਮਜ਼ਦੂਰ ਬੀਬੀਆਂ ਵੀ ਜਿਹੜੀਆਂ ਪਹੁੰਚ ਗਈਆਂ। ਕਮੈਂਟ ਕਰਕੇ ਜ਼ਰੂਰ ਭਗਵੰਤ ਮਾਨ ਸਰਕਾਰ ਤੇ ਮੋਦੀ ਸਰਕਾਰ ਦੀ ਮੁਰਦਾਬਾਦ ਜ਼ਰੂਰ ਲਿਖੋ। ਸੋਸ਼ਲ ਮੀਡੀਆ ਤੇ ਜੋ ਕੁਝ ਹੋ ਰਿਹਾ ਠੀਕ ਆ, ਮੀਡੀਆ ਵੀ ਆਇਆ, ਪਰ ਆਪਣਾ ਅਸੀਂ ਆਪਣੇ ਮੀਡੀਆ ਤੋਂ ਤੁਹਾਨੂੰ ਵਿਖਾ ਰਹੇ ਹਾਂ। ਮੁਰਦਾਬਾਦ ਦੇ ਨਾਅਰੇ ਲੱਗਣੇ ਸ਼ੁਰੂ ਹੋ ਗਏ ਆ, ਜੈਕਾਰੇ ਲੱਗਣੇ ਸ਼ੁਰੂ ਹੋ ਗਏ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸ਼ੇਅਰ ਕਰਦੇ ਰਹੋ ਜੀ ਵੀਡੀਓ ਨੂੰ। ਪੋਕਲੈਨ ਇੱਕ ਵਾਰ ਫੇਰ ਦੁਬਾਰਾ ਡੱਕ ਲਈ ਆ। ਕੀ ਕਰਦਾ ਪ੍ਰਸ਼ਾਸਨ ਹੁਣ, ਕੀ ਰਣਨੀਤੀ ਵਰਤਦਾ? ਇੱਕ ਵਾਰ ਸਭ ਕੁਝ ਡੱਕ ਲਿਆ ਵਾ। ਸ਼ੇਅਰ ਕਰੀ ਜਾਓ ਵੀਡੀਓ ਨੂੰ ਤੇ ਕਮੈਂਟ ਵੀਰ ਜ਼ਰੂਰ ਕਰਕੇ ਭਗਵੰਤ ਮਾਨ ਸਰਕਾਰ ਦੇ ਕਮੈਂਟ ਜ਼ਰੂਰ ਕਰੋ, ਜਿਹੜੇ ਵੀ ਲਾਈਵ ਨਾਲ ਜੁੜੇ ਆ। ਕਿਸਾਨਾਂ ਮਜ਼ਦੂਰਾਂ ਦਾ ਹੌਸਲਾ ਵਧਾਓ ਜਿਹੜੇ ਮੈਦਾਨੇ ਜੰਗ 'ਚ ਲੜਦੇ ਆ। ਕਮੈਂਟ ਕਰਕੇ ਆਪਣੇ ਜਥੇਬੰਦਕ ਵੀਰਾਂ ਦਾ ਹੌਸਲਾ ਵਧਾਓ। ਭਗਵੰਤ ਮਾਨ ਸਰਕਾਰ ਮੁਰਦਾਬਾਦ ਜ਼ਰੂਰ ਲਿਖੋ। ਜ਼ਿਲ੍ਹਾ ਗੁਰਦਾਸਪੁਰ, ਪਿੰਡ ਚੀਮਾ ਖੁੱਡੀ, ਸ਼ਹੀਦ ਭਾਈ ਜਗਰਾਜ ਸਿੰਘ ਦੇ ਜੋ ਲਾਗੇ ਘਰ ਆ, ਉਹਦੇ ਘਰ ਦੇ ਲਾਗੋਂ ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਇਹ ਜ਼ਮੀਨਾਂ ਦੇ ਜਿਹੜੇ ਕਬਜ਼ੇ, ਤੁਹਾਨੂੰ ਦੱਸ ਦਈਏ ਕਿ ਬਿਲਕੁਲ ਰੇਟ ਘੱਟ, 1 ਰੁਪਈਆ ਜ਼ਮੀਨ ਦਾ ਖਾਤਿਆਂ ਦੇ ਵਿੱਚ ਪੈਸੇ ਨਹੀਂ ਗੇ ਪਾਏ। ਕਿਉਂ ਵਾਰ-ਵਾਰ ਸਾਡੇ ਆਗੂਆਂ ਦੀਆਂ ਮੀਟਿੰਗਾਂ ਹੁੰਦੀਆਂ ਰਹੀਆਂ, ਡੀਜੀਪੀ ਪੱਧਰ ਤੇ ਹੋਈ ਆ, ਪੰਜਾਬ ਦੇ ਮੁੱਖ ਮੰਤਰੀ ਨਾਲ ਹੋਈ ਆ, ਕੇਂਦਰ ਸਰਕਾਰ ਦੇ ਮੰਤਰੀ ਜਿਹੜੇ ਆ ਉਹਨਾਂ ਦੇ ਨਾਲ ਮੀਟਿੰਗਾਂ ਹੋਈਆਂ। ਅੱਜ ਅੱਤ ਦੀ ਗਰਮੀ ਭਾਈ, ਜਿਹੜਾ ਟੈਂਪਰੇਚਰ ਆ 45 ਤੋਂ ਉੱਪਰ ਆ, ਤੇ ਜਿਹੜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੋਰਨਾਂ ਜਥੇਬੰਦੀਆਂ ਦੇ ਯੋਧੇ ਆ, ਬੀਬੀਆਂ ਭੈਣਾਂ ਵਾਂ, ਇੰਨੇ ਟੈਂਪਰੇਚਰ ਦੇ ਵਿੱਚ ਚੱਲ ਰਹੇ, ਐਂਬੂਲੈਂਸ ਦਾ ਪ੍ਰਬੰਧ ਕੀਤਾ। ਜੇ ਕੋਈ ਇੱਥੇ ਕੁਝ ਹੋ ਜਾਂਦਾ, ਭਗਵੰਤ ਮਾਨ ਸਰਕਾਰ ਨੂੰ ਤੇ ਜਿਹੜਾ ਇੱਥੇ ਦਾ ਅਗਵਾਈ ਪ੍ਰਸ਼ਾਸਨ ਕਰ ਰਿਹਾ, ਉਹਨਾਂ ਨੂੰ ਕੱਲ੍ਹ ਨੂੰ ਜਵਾਬ ਦੇਣੇ ਜਨਤਾ 'ਚ ਬੁਰੇ ਹੋ ਜਾਣਗੇ। ਬਿਲਕੁਲ ਕਿ ਜਿਹੜੇ ਕਿਸਾਨ ਆ ਸ਼ਾਂਤਮਈ ਤਰੀਕੇ ਨਾਲ ਰੋਡ ਤੇ ਬੈਠ ਚੱਲੇ ਆ, ਆਗੂ ਉਹਨਾਂ ਨੂੰ ਕਹਿ ਰਿਹਾ ਕਿ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਅਸੀਂ ਪ੍ਰੋਟੈਸਟ ਕਰਾਂਗੇ, ਅੱਗੇ ਨਹੀਂ ਜਾਣ ਦਿਆਂਗੇ, ਕਿਤੇ ਵੀ ਰੋਡ ਤੇ ਜ਼ਮੀਨ ਤੇ ਕਬਜ਼ਾ ਨਹੀਂ ਲੈਣ ਦਿਆਂਗੇ। ਭਾਈ ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰਕੇ ਭਗਵੰਤ ਮਾਨ ਸਰਕਾਰ ਮੁਰਦਾਬਾਦ ਜ਼ਰੂਰ ਲਿਖੋ। ਆਪਣੇ ਜੁਝਾਰੂ ਯੋਧੇ ਜਿਹੜੇ ਸਾਡੀਆਂ ਮਾਤਾ ਭਾਗ ਕੌਰ ਦੀਆਂ ਵਾਰਸਾਂ, ਅਹਲੇ ਮਾਤਾ ਭਾਗ ਕੌਰ ਦੀਆਂ ਵਾਰਸਾਂ ਮਸ਼ੀਨ ਦੇ ਅੱਗੇ ਖਲੋਤੀਆਂ ਪੋਕਲੈਨ ਦੇ, ਉਹਨਾਂ ਦਾ ਹੌਸਲਾ ਵਧਾਓ। ਇਹ ਅੱਜ ਪੂਰੇ ਪੰਜਾਬ ਦੇ ਵਿੱਚ ਲਹਿਰ ਚੱਲੀ, ਖਡੂਰ ਸਾਹਿਬ 'ਚ ਵੀ ਹੋਇਆ ਤੇ ਅੱਜ ਜਿਹੜਾ ਗੁਰਦਾਸਪੁਰ ਜ਼ਿਲ੍ਹੇ ਦੇ ਵੱਖ-ਵੱਖ ਥਾਵਾਂ ਤੇ ਵੀ ਆਉਣਾ ਸੀ, ਪਰ ਇਸ ਟਾਈਮ ਜ਼ਿਲ੍ਹਾ ਗੁਰਦਾਸਪੁਰ ਪਿੰਡ ਚੀਮਾ ਖੁੱਡੀ ਦੇ ਵਿੱਚ ਸਰਕਾਰ ਫੇਰ ਦੁਬਾਰਾ ਚੜੀ ਆ। ਵੀਡੀਓ ਨੂੰ ਸ਼ੇਅਰ ਕਰੀ ਜਾਇਓ ਜੀ। ਲਾਈਵ ਨਾਲ ਬਣੇ ਰਹੋ, ਤੁਹਾਨੂੰ ਲਾਈਵ ਵਿਖਾਲਦੇ ਰਵਾਂਗੇ, ਤੋੜ ਤੋੜ ਕੇ ਲਾਈਵ ਚਲਾਵਾਂਗੇ ਕਿ ਲੰਬੀ ਲਾਈਵ ਨਹੀਂ ਚੱਲਣੀ, ਸਾਡੀ ਲਾਈਵ ਨਾਲ ਬਣੇ ਰਹੋ ਜੀ। ਮੈਂ ਆਪਣੇ ਤੋਂ ਹੀ ਹਾਂ। ਨਹੀਂ, ਆਪਣੇ ਤੋਂ, ਆਪਣੇ ਤੋਂ। ਹਾਂ।
ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਗੋਪੀ, ਉਹਨਾਂ ਲਾਈਵ ਚਾਲੂ ਕਰ ਦੀ, ਕਨੈਕਟ ਭੇਜ ਦੀ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਵੇਖੋ ਕਿਸਾਨ ਨਿੱਕੇ ਨਿੱਕੇ ਛੋਟੇ ਛੋਟੇ ਬੱਚੇ ਵੀ ਜਿਹੜੇ ਤੁਹਾਨੂੰ ਦੱਸਾਂਗੇ, ਉਹ ਵੇਖੋ ਜੀ, ਬਿਲਕੁਲ ਛੋਟੇ ਛੋਟੇ ਬੱਚੇ ਆਪਣੀਆਂ ਜ਼ਮੀਨਾਂ ਬਚਾਉਣ ਦੇ ਲਈ ਅੱਗੇ ਆਏ, ਪਰ ਪ੍ਰਸ਼ਾਸਨ ਤੇ ਭਗਵੰਤ ਮਾਨ ਅੰਨ੍ਹਾ ਬੋਲਾ, ਭਗਵੰਤ ਮਾਨ ਸਰਕਾਰ ਦੀ ਅੰਨ੍ਹੀ ਬੋਲੀ ਸਰਕਾਰ ਤੇ ਜਿਹੜਾ ਪ੍ਰਸ਼ਾਸਨ ਹੈ, ਛੋਟੇ ਛੋਟੇ ਬੱਚੇ ਆ ਜਿਹੜੀਆਂ ਪੋਕਲੈਨਾਂ ਡੱਕ ਕੇ ਬੈਠੇ ਆ। ਅੱਜ ਅੱਤ ਦੀ ਗਰਮੀ ਆ, ਜਿਹੜਾ ਟੈਂਪਰੇਚਰ ਆ ਬਹੁਤ ਹੈਵੀ ਆ। ਜੇ ਇੱਥੇ ਕਿਸੇ ਬੱਚੇ ਨੂੰ ਕੁਝ ਹੋ ਜਾਂਦਾ ਤੇ ਭਾਈ ਕੱਲ੍ਹ ਨੂੰ ਪੂਰਾ ਪੰਜਾਬ ਜਾਮ ਕਰਕੇ ਜਿਹੜਾ ਪ੍ਰਸ਼ਾਸਨ ਇੱਥੇ ਕੁਝ ਗੁੰਡਾਗਰਦੀ ਕਰ ਰਿਹਾ, ਉਹਨੂੰ ਜਵਾਬ ਦੇਣਾ ਮੁਸ਼ਕਿਲ ਹੋ ਜਾਊਗਾ। ਆਪਾਂ ਇਸ ਟਾਈਮ ਤੁਹਾਨੂੰ ਬਹੁਤ ਦੁਨੀਆ ਸਾਡੇ ਨਾਲ ਜੁੜ ਗਈ ਆ, ਸੂਬੇ ਦੇ ਆਗੂ ਪੰਧੇਰ ਵੀ ਸਾਡੇ ਨਾਲ ਜੁੜ ਗਏ ਆ, ਸੂਬੇ ਦੇ ਆਗੂ, ਪੂਰਾ ਜਿਹੜਾ ਪੰਜਾਬ ਅਲਰਟ ਤੇ ਹੋ ਗਿਆ। ਤੇ ਜਿਹੜਾ ਪ੍ਰਸ਼ਾਸਨ ਆ ਸਵੇਰੇ 5 ਵਜੇ ਤੋਂ ਆ ਕੇ ਇੱਥੇ ਬੈਠਾ ਵਾ, ਐਂਬੂਲੈਂਸ ਮੰਗਾਈਆਂ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੰਗਾਈਆਂ। ਜਦੋਂ ਕਿਸਾਨਾਂ ਦੀ ਕਣਕ ਨੂੰ ਅੱਗ ਲੱਗੀ ਸੀ, ਉਦੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇਹਨਾਂ ਦੀਆਂ ਕਿੱਥੇ ਗਈਆਂ ਸੀ? ਉਦੋਂ ਇਹ ਸੁਰੱਖਿਆ ਫੋਰਸਾਂ ਕਿੱਥੇ ਗਈਆਂ ਸੀ? ਜਦੋਂ ਅੱਗ ਬੁਝਾਉਂਦੇ ਦੋ ਕਿਸਾਨਾਂ ਦੇ ਪੁੱਤ, ਜਦੋਂ ਦੋ ਕਿਸਾਨਾਂ ਦੇ ਪੁੱਤ ਅੱਗ ਬੁਝਾਉਂਦੇ ਅੱਗ ਦੇ ਵਿੱਚ ਉਝਲ ਗਏ, ਅੱਗ ਦੇ ਵਿੱਚ ਤੜਫ ਕੇ ਉਹਨਾਂ ਨੇ ਆਪਣੇ ਪ੍ਰਾਣ ਤਿਆਗ ਦਿੱਤੇ ਗਏ, ਇਹ ਉਦੋਂ ਸਰਕਾਰ ਦੀਆਂ ਐਂਬੂਲੈਂਸਾਂ ਕਿੱਥੇ ਗਈਆਂ ਸੀ? ਅੱਜ ਜਦੋਂ ਕਿਸਾਨਾਂ ਮਜ਼ਦੂਰਾਂ ਤੇ ਅੱਤਿਆਚਾਰ ਕਰਨਾ, ਜਦੋਂ ਕਿਸਾਨਾਂ ਮਜ਼ਦੂਰਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਲੈਣੇ ਆ, ਤੇ ਭਾਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆ ਗਈਆਂ, ਕਿਉਂਕਿ ਕਣਕਾਂ ਵੱਢੀਆਂ ਗਈਆਂ। ਜਦੋਂ ਕਣਕਾਂ ਨੂੰ ਅੱਗ ਲੱਗਦੀ ਸੀ, ਕੋਈ ਫਾਇਰ ਬ੍ਰਿਗੇਡ ਦੀ ਗੱਡੀ ਨਹੀਂ ਸੀ ਆਉਂਦੀ। ਜਿਹੜੇ ਮੌਕੇ ਦੇ ਅਧਿਕਾਰੀ ਆ, ਜਿਹੜੇ ਮੌਕੇ ਦੇ ਅਧਿਕਾਰੀ ਵਾਰ-ਵਾਰ ਪੋਕਲੈਨਾਂ ਨੂੰ ਅੱਗੇ ਵਧਣ ਲਈ ਕਹਿ ਰਹੇ ਆ, ਤੇ ਜੇ ਕੋਈ ਨੁਕਸਾਨ ਹੋ ਜਾਂਦਾ ਤੇ ਜਿਹੜਾ ਪੋਕਲੈਨ ਦਾ ਡਰਾਈਵਰ ਆ ਭਾਈ, ਉਹ ਵੀ ਆਪਣਾ ਸੋਚ ਲਵੇ ਕੀ ਅੱਗੇ। ਤੇਰੇ ਘਰ 'ਚ ਵੀ ਛੋਟੇ ਛੋਟੇ ਬੱਚੇ ਆ, ਤੇਰੇ ਘਰ 'ਚ ਵੀ ਇਹ ਤੁਹਾਡੇ ਹੀ ਘਰਾਂ ਦੇ ਜਿਹੜੇ ਬਜ਼ੁਰਗ ਆਗੂ ਜੱਟ ਵਿਰੋਧ ਕਰ ਰਹੇ, ਤੁਹਾਡੇ ਘਰਾਂ ਦੇ ਵਿੱਚੋਂ ਆ।